ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਜੀ। ਲੱਗੇ ਜੀ ਅੱਜ ਦਾ ਬਲੌਗ ਸ਼ੂਟ ਕਰਨ। ਜਿੰਨੇ ਵੀ ਸਾਡੇ ਚੈਨਲ ਨਾਲ ਜੁੜੇ ਆ ਜੀ, ਬਾਹਰ ਦੇ ਇੱਧਰ ਦੇ, ਸਾਰਿਆਂ ਦਾ ਦਿਲੋਂ ਧੰਨਵਾਦ ਜੀ। ਤੇ ਰੱਬ ਸਾਰਿਆਂ ਨੂੰ ਤਰੱਕੀਆਂ ਦੇਵੇ ਤੇ ਚੜ੍ਹਦੀ ਕਲਾ ਵਿੱਚ ਰੱਖੇ ਜੀ। ਤੇ ਸਾਡਾ ਬਲੌਗ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਤੇ ਸਾਨੂੰ ਇੰਨੀ ਸਪੋਰਟ ਕਰਨ ਲਈ ਜੀ। ਤੇ ਅੱਜ ਦੇ ਵਲੌਗ ਤੁਹਾਨੂੰ ਦਊਂਗੇ ਅਸੀਂ ਪਹਾੜ ਦਾ ਵਲੌਗ ਮੰਮੀ ਉਹਨਾਂ ਦਾ। ਤੇ ਮੰਮੀ ਉਹਨਾਂ ਨੇ ਬਣਾਈ ਹੈ ਜੀ ਕੱਦੂ ਦੀ ਸਬਜ਼ੀ ਤੇ ਵਿੱਚ ਥੋੜ੍ਹਾ ਜਿਹਾ ਡੰਗਰਾਂ ਦਾ ਹੋਊਗਾ ਜੀ, ਜਿਵੇਂ ਕਿ ਗਾਏ ਵਗੈਰਾ ਚੁਗਦੇ ਦਿਖਾਉਂਗੇ ਜੀ। ਤੇ ਵਿੱਚ ਸਾਡੇ ਇੱਧਰ ਖੱਟੇ ਲੱਗੇ ਸੀਗੇ, ਤੁਹਾਨੂੰ ਪਤਾ ਹੀ ਹੈ ਜਿਵੇਂ ਕਿ ਦਿਖਾਇਆ ਸੀਗਾ, ਜਿਨ੍ਹਾਂ ਦਾ ਅਚਾਰ ਬਣਦਾ ਤੇ ਉਹ ਵੀ ਪੱਕ ਗਏ ਸੀਗੇ, ਵਿੱਚ ਉਹਨਾਂ ਦਾ ਬਲੌਗ ਮਿਲੂਗਾ ਜੀ। ਤੇ ਇਸ ਤਰ੍ਹਾਂ ਇਸ ਤਰ੍ਹਾਂ ਤੁਹਾਨੂੰ ਸਾਰਾ ਕੁਝ ਦੇਖਣ ਨੂੰ ਮਿਲੂਗਾ ਤੇ ਤੁਸੀਂ ਸਾਡੇ ਬਲੌਗ ਨਾਲ ਬਣੇ ਰਹੋ ਜੀ। ਤੇ ਕੱਲ੍ਹ ਮੰਮੀ ਜੀ ਹੋਏ ਸੀਗੇ ਜੀ ਲਾਈਵ ਤੇ ਕਾਫੀ ਜਣਿਆਂ ਦਾ ਨਾਮ ਲੈਣ ਨੂੰ ਰਹਿ ਗਿਆ ਸੀਗਾ ਤੇ ਕਾਫੀਆਂ ਦੇ ਕਮੈਂਟ ਪੜ੍ਹਨ ਨੂੰ ਰਹਿ ਗਏ ਸੀਗੇ। ਤੇ ਅਗਲੀ ਵਾਰ ਜਦ ਅਸੀਂ ਲਾਈਵ ਹੋਵਾਂਗੇ ਤੇ ਤੁਹਾਡੇ ਸਾਰਿਆਂ ਦੇ ਕਮੈਂਟ ਤੇ ਨਾਮ ਵੀ ਬੋਲੂਗੇ ਜੀ। ਤੇ ਜਿਹੜੇ ਕੋਈ ਰਹਿ ਜਾਂਦਾ ਤੇ ਗੁੱਸਾ ਨਾ ਕਰਿਓ ਜੀ। ਤੇ ਐਵੇਂ ਕਾਫੀ ਦੇ ਨਾਮ ਰਹਿ ਜਾਂਦੇ ਜੀ ਤੇ ਅਸੀਂ ਅਗਲੀ ਵਾਰ ਜਦ ਹੋਵਾਂਗੇ ਲਾਈਵ ਤੇ ਫਿਰ ਅਸੀਂ ਕੋਸ਼ਿਸ਼ ਕਰੂੰਗੇ ਵੀ ਅਸੀਂ ਸਾਰਿਆਂ ਦੇ ਨਾਮ ਲਈਏ ਜੀ। ਤੇ ਚਲੋ ਜੀ, ਤੁਸੀਂ ਸਾਡੇ ਬਲੌਗ ਨਾਲ ਬਣੇ ਰਹੋ ਜੀ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਲੱਗੇ ਜੀ ਅਸੀਂ ਕੱਦੂ ਦੀ ਸਬਜ਼ੀ ਬਣਾਉਣ। ਇੱਧਰ ਮਸਾਲਾ ਲੱਗੇ ਜੀ ਕੁੱਟ ਕੇ ਤਿਆਰ ਕਰਨਾ। ਇੱਧਰ ਦੇਖੋ ਜੀ, ਇੱਧਰ ਹਰੀਆਂ ਮਿਰਚਾਂ ਪਾ ਲੀਆਂ, ਗਰਮ ਮਸਾਲਾ, ਹਲਦੀ, ਨਮਕ ਸਾਰਾ ਕੁਝ ਪਾ ਲਿਆ। ਇੱਧਰ ਲਸਣ ਲੁਸਣ ਪਿਆਜ਼ ਜੀ ਅਸੀਂ ਧੋ ਕੇ ਰੱਖੇ ਵੇ ਇੱਧਰ। ਉੱਧਰ ਕੱਦੂ ਵੀ ਰੱਖਿਆ ਜੀ। ਆ ਦੇਖੋ ਜੀ, ਇਹ ਲਸਣ ਅਸੀਂ ਧੋ ਕੇ ਰੱਖਤਾ ਤਾ ਜੀ, ਫਿਰ ਕੁੱਟਣੀ ਹੁੰਦੀ ਆ ਮਿਰਚਾਂ, ਪਾਣੀ ਛੱਡ ਜਾਂਦਾ। ਹੁਣ ਕੁੱਟੂਗੇ ਜੀ ਅਸੀਂ ਮਸਾਲਾ ਸੋਠੇ ਨਾਲ। ਆ ਦੇਖੋ ਜੀ, ਇੱਧਰ ਸੋਠਾ ਵੀ ਰੱਖਿਆ ਢੱਕ ਕੇ, ਕੋਈ ਚੀਜ਼ ਨਾ ਲੱਗੇ ਜੀ ਇਹਨੂੰ। ਹੁਣ ਕੁੱਟ ਲਈਏ ਜੀ ਮਸਾਲਾ। ਬਸ ਮਸਾਲਾ ਤਿਆਰ ਕਰਕੇ ਫਿਰ ਮਿਲਦੇ ਆ ਤੁਹਾਨੂੰ ਜੀ ਥੋੜੀ ਦੇਰ ਬਾਅਦ। ਕੱਦੂ ਚ ਪੈਂਦੀ ਜੀ ਹਰੀ ਮਿਰਚ।
ਲਾਲ ਨਹੀਂ ਪਾਣੀ ਥੋੜੀ ਬਹੁਤੀ?
ਲਾਲ ਪਾਉਂਗੇ ਜੀ, ਥੋੜੀ ਜਿਹੀ ਪਾਉਂਗੇ ਪੀਸੀ ਮਿਰਚ। ਆ ਮਿਰਚ, ਆ ਦੇਖੋ ਹਿੰਗ ਵੀ ਪਾਉਂਗੀ ਜੀ ਕੱਦੂ ਚ। ਕੱਦੂ ਪੈ ਤੇ ਬਾਏ ਕਰਦਾ ਜੀ, ਹਿੰਗ ਹੁੰਗ ਮਸਾਲੇ ਪਾ ਕੇ ਬਣਾਉਣਾ ਪੈਂਦਾ ਜੀ। ਲਓ ਜੀ, ਇੱਧਰ ਮਸਾਲਾ ਹੋਣ ਲੱਗਿਆ ਜੀ ਤਿਆਰ, ਮਿਰਚਾਂ ਹੋਣ ਲੱਗ ਗਈਆਂ ਪੀਸ। ਮਿਰਚਾਂ ਐਨ ਥੋੜ੍ਹੀਆਂ ਜਿਹੀ ਪੀਸ ਲਈਏ, ਜਰਾ ਕੁ ਬਰੀਕ ਕਰ ਲਈਏ। ਫਿਰ ਅਦਰਕ ਕੱਟੂਗੇ ਜੀ, ਅਦਰਕ ਚੀਰ ਕੇ ਪਾਉਂਗੇ ਜੀ। ਕੱਦੂ ਚ ਟਮਾਟਰ ਵੀ ਜ਼ਿਆਦਾ ਪਾਣੇ ਪੈਂਦੇ ਜੀ, ਤਾਂ ਫਿਰ ਵਧੀਆ ਬਣਦਾ ਜੀ। ਮਸਾਲਾ ਮਸੂਲਾ ਐਨ ਵਧੀਆ ਪਾਵੇ ਕੱਦੂ 'ਚ, ਫਿਰ ਵਧੀਆ ਕੱਦੂ ਬਣਦਾ। ਤੜਕਾ ਤੇਲ ਦਾ ਹੀ ਲਾਵੇ ਕੱਦੂ ਨੂੰ ਹਮੇਸ਼ਾ, ਫਿਰ ਜ਼ਿਆਦਾ ਵਧੀਆ ਬਣਦਾ।
ਬੱਕਰੇ ਛੱਡੇ ਆ ਜੀ ਅਸੀਂ ਚੁਗਣੇ ਨੂੰ, ਅਸੀਂ ਲੱਗੇ ਜੀ ਹੁਣ ਕੱਦੂ ਬਣਾਉਣ। ਉੱਧਰ ਲੱਗੇ ਆ ਜੀ ਇਹਦੇ ਡੈਡੀ ਸਫਾਈ ਕਰਨ, ਕਹਿੰਦੇ ਗੁਰਦੁਆਰੇ ਦੇ ਪਿੱਛੇ ਗਲੀ ਆ ਜੀ, ਸਾਫ਼ ਕਰ ਲਈਏ, ਘਾਹ ਕਬਾੜ ਜਿਹਾ ਬਹੁਤ ਹੋਇਆ ਵਾ, ਕਹਿੰਦੇ ਸਾਫ਼ ਸਫਾਈ ਕਰ ਲਈਏ ਥੋੜ੍ਹੀ। ਅਸੀਂ ਲੱਗੇ ਜੀ ਸਬਜ਼ੀ ਰੋਟੀ ਬਣਾਉਣ। ਅਸੀਂ ਰੋਟੀ ਥੋੜ੍ਹੀ ਜਿਹੀ ਲੇਟ ਹੀ ਖਾਂਦੇ ਜੀ, ਇੰਨੀ ਸਾਜਰੇ ਨਹੀਂ ਖਾਂਦੇ ਜੀ। ਲਓ ਜੀ, ਇੱਧਰ ਸਾਰਾ ਸਮਾਨ ਤਿਆਰ ਹੋ ਗਿਆ, ਲੱਗੇ ਜੀ ਤੜਕਾ ਲਾਉਣ ਕੱਦੂ ਨੂੰ। ਇੱਧਰ ਪਾਤਾ ਜੀ ਤੇਲ ਗਰਮ ਹੋਣਾ, ਇੱਧਰ ਅਦਰਕ ਚੀਰ ਲਿਆ ਜੀ, ਇੱਧਰ ਅਸਾਂ ਹਿੰਗ ਰੱਖ ਲਈ ਜੀ। ਇਹ ਧੋਣਾ ਜੀ ਕੱਦੂ ਵੀ, ਪਾਣੀ ਪਾਉਣਾ ਹਜੇ। ਪਹਿਲਾਂ ਇੱਧਰ ਮਸਾਲਾ ਪਾ ਲਈਏ ਜੀ।
ये क्या ਪਾਇਆ ਦੇਖਾ ਜੀ?
ਇਹ ਆ ਜੀ ਜੀਰਾ, ਕਾਲੀਆਂ ਮਿਰਚਾਂ ਜੀ, ਆ ਦੇਖੋ, ਆ ਦੇਖੋ, ਕਾਲੀ ਮਿਰਚ ਔਰ ਜੀਰਾ। ਹੁਣ ਤੇਲ ਗਰਮ ਹੋ ਗਿਆ ਜੀ, ਇੱਧਰ ਪਾਊਂਗਾ ਜੀਰਾ ਜੂਰਾ, ਕਾਲੀ ਮਿਰਚਾਂ। ਸੌਰੀ ਜੀ, ਮੇਥੇ ਸਾਡੇ ਮੁੱਕੇ ਵੇ ਆ ਜੀ, ਮੇਥੇ ਪੱਟੇ ਤੇ ਲੈ ਕੇ ਆਉਂਗੇ ਜੀ ਅਸੀਂ। ਕਮੈਂਟ ਨਾ ਮਾਰਿਓ ਜੀ, ਮੇਥੇ ਨਹੀਂ ਪਾਏ ਤੁਸੀਂ ਕੱਦੂ 'ਚ। ਸਾਨੂੰ ਪਤਾ ਜੀ ਮੇਥੇ ਪੈਂਦੇ ਕੱਦੂ 'ਚ, ਪਰ ਸਾਡੇ ਅੱਜ ਖਤਮ ਹੋਏ ਵੇ ਆ ਜੀ। ਅਸੀਂ ਔਲੇ ਦੇ ਅਚਾਰ 'ਚ ਪਾਤੇ ਤੇ ਚੱਕ ਕੇ ਇੱਧਰ ਜੀ। ਹੁਣ ਪਾਤਾ ਜੀ ਅਦਰਕ। ਅਦਰਕ ਨੂੰ ਲੱਗ ਗਿਆ ਜੀ ਸੇਕ। ਹੁਣ ਪਾਉਂਗੇ ਜੀ ਮਸਾਲਾ ਜਿਹੜਾ ਕੁੱਟਿਆ ਹੋਇਆ। ਲਓ ਜੀ, ਇੱਧਰ ਮਸਾਲਾ ਭੁੰਨੂਗਾ।
ਮਸਾਲਾ ਭੁੱਜਣ ਦੀ ਹੈ। ਇੱਧਰ ਹੁਣ ਟਮਾਟਰ ਧੋ ਲਈਏ ਜੀ। ਹੁਣ ਟਮਾਟਰ ਕਟਿੰਗ ਕਰਕੇ ਰੱਖ ਲੈਣੇ ਜੀ। ਯਾਰ ਉੱਧਰ ਮਸਾਲੇ ਨੂੰ ਸੇਕ ਲੱਗਦਾ ਜੀ।
ਟਮਾਟਰ ਕਿੰਨੀ ਕੁ ਦੇਰ ਬਾਅਦ ਪੈ ਜਾਣੇ?
ਟਮਾਟਰ ਪਾਉਂਗੇ ਇੱਧਰ, ਪਿਆਜ਼ ਪਿਊਜ਼ ਜਰਾ ਕੁ ਲਸਣ ਆ ਜਿਹੜਾ ਉਹ ਭੁੱਜ ਲਵੇ, ਉਹ ਤੋਂ ਬਾਅਦ ਪਾਉਂਗੇ ਟਮਾਟਰ, ਰਾੜਾ ਲੱਗ ਲਵੇ। ਇਹ ਟਮਾਟਰ ਖਰਾਬ ਆ ਜੀ, ਅੱਜ ਕੱਲ੍ਹ ਟਮਾਟਰ ਖਰਾਬ ਵੀ ਹੋ ਜਾਂਦੇ ਜੀ ਵਿੱਚ ਤੇ। ਇੱਧਰ ਸਾਡੇ ਬੱਕਰੇ ਵੀ ਆ ਗਏ, ਉੱਪਰ ਲੱਗ ਗਏ ਜੀ ਛਿੱਕਾ ਮਾਰਨ। ਹਿੰਗ ਪਾਉਂਗੇ ਜੀ, ਜਦ ਟਮਾਟਰ ਸਾਰਾ ਕੁਝ ਪੈ ਜਾਊਗਾ ਤੇ ਬਾਅਦ ਹਿੰਗ ਪਾਉਂਗੇ ਜੀ, ਹਿੰਗ ਫੂਕ ਹੋ ਜਾਂਦੀ ਆ ਫਿਰ। ਕੁੰਡਾ ਧੋ ਕੇ ਪਾਉਂਗੇ ਜੀ, ਜਾਂ ਟਮਾਟਰ ਪਾਉਂਗੇ, ਫਿਰ ਟਮਾਟਰ ਰਿੱਝ ਜਾਂਦੇ ਆ। ਬਸ ਬਣੇ ਰਹੋ ਸਾਡੀ ਵੀਡੀਓ ਨਾਲ। ਅੱਜ ਅਸੀਂ ਕਿਸ ਤਰ੍ਹਾਂ ਕੱਦੂ ਬਣਾਉਂਦੇ ਆ ਤੁਹਾਨੂੰ ਦਿਖਾਉਂਗੇ। ਬਾਕੀ ਤਾਂ ਜੀ ਤੁਸੀਂ ਸਭ ਤੋਂ ਵਧੀਆ ਕੱਦੂ ਬਣਾਉਂਦੇ ਹੋਣੇ। ਬਾਕੀ ਅਸੀਂ ਪਹਾੜ 'ਚ ਕਿਸ ਤਰ੍ਹਾਂ ਕੱਦੂ ਬਣਾਉਂਦੇ ਆ ਉਹ ਸਾਨੂੰ ਦੱਸਦੇ ਆ ਜੀ ਅਸੀਂ।
ਦੇਖੋ ਜੀ, ਹੁਣ ਪਿਆਜ਼ ਨੂੰ ਸਾਰੇ ਸਮਾਨ ਨੂੰ ਰਾੜਾ ਲੱਗ ਗਿਆ, ਥੱਲੇ ਲੱਗ ਗਿਆ ਲੱਗਣ ਜੀ। ਹੁਣ ਪਾਉਂਗੇ ਜੀ ਇਹਦੇ 'ਚ ਟਮਾਟਰ। ਆ ਲਓ, ਹੁਣ ਪੈ ਗਏ ਜੀ ਟਮਾਟਰ।
ਇਹ ਪਾਣੀ ਦੇ ਕਿਆ ਫਾਇਦੇ ਆ?
ਇਹਦਾ ਫਾਇਦਾ ਵੀ ਟਮਾਟਰ ਰਿੱਝ ਜਾਂਦੇ, ਜਿਹੜੇ ਕੱਚੇ ਰਹਿੰਦੇ ਆ, ਟਮਾਟਰ ਘੁਲ ਜਾਣੇ, ਪੱਕ ਜਾਣੇ। ਨਾਲੇ ਕੁੰਡਾ ਧੋ ਕੇ ਜਿਹੜਾ ਮਸਾਲਾ ਹੁੰਦਾ, ਉਹ ਪੈ ਜਾਂਦਾ ਵਿੱਚ, ਮਸਾਲਾ ਵਧੀਆ ਪੱਕ ਜਾਂਦਾ ਜੀ। ਆ ਲਓ ਜੀ, ਇੱਧਰ ਸੋਟਾ ਰੱਖਤਾ, ਇਹ ਸੁੱਕ ਜੂਗਾ ਜੀ ਹੁਣ। ਫਿਰ ਇਹਦੇ ਉੱਪਰ ਲਿਫਾਫਾ ਰੱਖਣਾ ਜੀ ਉੱਪਰ, ਕੋਈ ਚੀਜ਼ ਮੂੰਹ ਨਾ ਲਾਵੇ ਜੀ ਇਹਨੂੰ। ਆਹ ਦੇਖੋ ਜੀ, ਆਹ ਸਾਰਾ ਮਸਾਲਾ ਧੋ ਕੇ ਇਸ ਤਰ੍ਹਾਂ ਪੈ ਜਾਂਦਾ ਜੀ ਵਿੱਚ। ਲਓ ਜੀ, ਇੱਧਰ ਦੇਖੋ ਜੀ, ਟਮਾਟਰ ਕਿਤੇ ਨਹੀਂ ਦਿਖਦੇ, ਐਨ ਘੁਲ ਕੇ ਮਸਾਲਾ ਬਣ ਗਿਆ ਸਾਡਾ। ਹੁਣ ਅਸੀਂ ਕੱਦੂ ਪਾਉਂਗੇ ਜੀ ਇਹਦੇ 'ਚ। ਆਹ ਦੇਖੋ ਜੀ, ਇਸ ਤਰ੍ਹਾਂ ਬਣ ਜਾਂਦਾ ਮਸਾਲਾ ਪਾਣੀ ਪਾ ਕੇ, ਕੁਛ ਨਹੀਂ ਰਹਿੰਦਾ ਇਹਦੇ 'ਚ, ਐਨ ਵਧੀਆ ਬਣ ਜਾਂਦਾ। ਚਾਹੇ ਇਹਨੂੰ ਸੁੱਕਾ ਰੋਟੀ ਨਾਲ ਵੀ ਖਾ ਲਓ ਜੀ, ਰੱਖ ਕੇ ਪਰੌਂਠਿਆਂ ਪਰ ਜੀ। ਦੇਖਿਓ ਖਾ ਕੇ ਇਸ ਤਰ੍ਹਾਂ ਕਦੇ ਬਣਾ ਕੇ ਮਸਾਲਾ ਟਮਾਟਰ ਪਾ ਕੇ ਐਨ ਹਰੀ ਮਿਰਚ, ਕਿੰਨਾ ਵਧੀਆ ਲੱਗਦਾ ਜੀ, ਕਿੰਨਾ ਟੇਸਟ ਆਊਗਾ ਪਰੌਂਠਿਆਂ ਨਾਲ। ਆਹ ਦੇਖੋ ਜੀ, ਹੁਣ ਆਹ ਕੱਦੂ ਧੋ ਲਿਆ ਜੀ ਇੱਧਰ। ਆ ਲਓ ਜੀ। ਕੱਦੂ ਥੋੜਾ ਜਿਹਾ ਬੜਾ ਸੀਗਾ, ਪਰ ਅਸੀਂ ਬਣਾ ਲਿਆ ਸਾਰਾ। ਅਸੀਂ ਕਿਹਾ ਫਰਿੱਜ 'ਚ ਰੱਖ ਲੂੰਗੇ ਜੀ, ਵਿੱਚ ਨੂੰ ਹੋਰ ਸਬਜ਼ੀ ਬਣਾ ਲੂੰਗੇ। ਕੱਦੂ ਫੇਰ ਬਾਸਾ ਹੋ ਕੇ ਤੜਕਾ ਲਾ ਕੇ ਫੇਰ ਖਾਉਂਗੇ ਜੀ। ਸਾਗ ਮੰਗਣਾ ਵਧੀਆ ਬਣਦਾ ਜੀ ਫਿਰ। ਮੈਂ ਕਿਹਾ ਅੱਧਾ ਕੱਟ ਕੇ ਰੱਖਿਆ ਤਾਂ ਖਰਾਬ ਹੋ ਜਾਣਾ ਇਹਨੇ ਹੋਰ ਤਰ੍ਹਾਂ ਦਾ, ਕਿਉਂ ਨਾ ਸਾਰਾ ਹੀ ਬਣਾ ਲਈਏ। ਬਣਾ ਕੇ ਫਰਿੱਜ 'ਚ ਰੱਖ ਲੂੰਗੀ। ਵੈਸੇ ਵੀ ਵੜ ਕੇ ਥੋੜਾ ਜਿਹਾ ਹੋ ਜਾਂਦਾ ਜੀ ਕੱਦੂ।
ਆ ਲਓ ਜੀ। ਹੁਣ ਪਾਤਾ ਜੀ ਕੱਦੂ। ਆ ਲਓ ਜੀ। ਹੁਣ ਅਸੀਂ ਕੱਦੂ ਪਾਤਾ ਐਨ, ਮਸਾਲਾ ਰਲਾਤਾ। ਆ ਲਓ ਜੀ। ਹੁਣ ਇਹਨੂੰ ਢੱਕ ਦੇਣਾ ਭਾਫ 'ਚ। ਆ ਦੇਖੋ ਜੀ। ਹੁਣ ਕੱਦੂ ਹੋ ਜਾਣਾ ਤਿਆਰ 15-20 ਮਿੰਟ। ਜਦ ਤੱਕ ਅਸੀਂ ਆਟਾ ਗੁੰਨ ਲਈਏ ਜੀ। ਇੱਧਰ ਆਟਾ ਰੱਖਿਆ, ਮਿਲਦੇ ਆ ਥੋੜੀ ਦੇਰ ਬਾਅਦ। ਹੁਣ ਤੁਹਾਨੂੰ ਚਪਾਤੀਆਂ ਬਣਾਉਂਦੇ ਪ੍ਰਸ਼ਾਦਾ, ਫਿਰ ਤੁਹਾਨੂੰ ਕੱਦੂ ਵੀ ਖਾ ਕੇ ਦੱਸੂਗਾ ਅੱਜ ਕੁੰਦਨ ਸਿੰਘ, ਦੱਸੂਗਾ ਜੀ ਕੱਦੂ ਖਾ ਕੇ ਕਿਹੋ ਜਿਹਾ ਬਣਿਆ।
ਇਹ ਹੈ ਜੀ ਕੱਦੂ।
ਨਾਲ ਨਾਲ ਠੰਡੇ ਹੋ ਜਾਂਦੇ। ਆਟਾ ਵੀ ਇਸ ਵਾਰ ਉਹ।
ਲਓ ਜੀ, ਮਿਲੋ ਡੈਡੀ ਨਾਲ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ।
ਇਹ ਦੱਸੂਗੇ ਵੀ ਕੱਦੂ ਕਿਹੋ ਜਿਹਾ ਬਣਿਆ।
ਹਾਂ ਜੀ, ਮੈਂ ਲੱਗਾ ਹੁਣ ਕੱਦੂ ਕੇ ਗੈਲ ਰੋਟੀ ਖਾਣ।
ਗਰਮ ਗਰਮ ਪ੍ਰਸ਼ਾਦਾ ਜੀ ਇੱਧਰ ਬਣ ਰਿਹਾ।
ਹਾਂ ਜੀ। ਨੰਬਰ 1 ਹੈ, ਬਹੁਤ ਵਧੀਆ।
ਆ ਜਾਓ ਜੀ, ਤੁਸੀਂ ਵੀ ਖਾ ਲਓ ਜੀ। ਗਰਮ ਗਰਮ ਫੁਲਕੇ ਚੁੱਲ੍ਹੇ ਪਰ ਬਣ ਰਹੇ ਜੀ, ਰੜੇ ਰੜੇ ਕੱਦੂ ਨਾਲ।
ਪਹਾੜੀ ਕੱਦੂ।
ਪਹਾੜੀ ਕੱਦੂ। ਇਹ ਬਣਿਆ ਜੀ ਪਹਾੜੀ ਕੱਦੂ। ਫੁਲਕੇ ਪੰਜਾਬੀ ਆ, ਕੱਦੂ ਪਹਾੜੀ ਆ।
ਲਓ ਜੀ, ਗਾਂ ਲੈ ਕੇ ਆ ਗਏ ਅਸੀਂ ਚੁਗਣ। ਗਾਂ ਲੱਗੀ ਆਪਣਾ ਚੁਗਣ। ਅਬ ਦੇਖੋ ਇੱਧਰ ਦਾ ਜੀ ਵਿਊ। ਕਿੰਨਾ ਵਧੀਆ।
ਲਓ ਜੀ, ਸਾਡੇ ਇੱਧਰ ਖੱਟੇ ਵੀ ਹੋ ਗਏ ਜੀ ਤਿਆਰ। ਸ਼ੋਲੰਗ ਵੀ ਕਹਿੰਦੇ ਆ ਇਹਨਾਂ ਨੂੰ, ਖੱਟੇ ਵੀ ਕਹਿੰਦੇ ਆ। ਇਹਨਾਂ ਦਾ ਅਚਾਰ ਬਹੁਤ ਵਧੀਆ ਬਣਦਾ ਜੀ। ਦੇਖੋ ਜੀ ਵਿੱਚ ਨੂੰ ਕੁਛ ਤਾਂ ਉਦਣ ਅਸੀਂ ਨੇਤਰ ਨੂੰ ਕਿਹਾ ਵੀ ਲੈ ਜਾ ਤੂੰ, ਥੋੜੇ ਜਿਹੇ ਗਦਰੇ ਜੇ ਤੇ ਵੀ ਧੁੱਪ 'ਚ ਰੱਖ ਦੀ, ਅਚਾਰ ਬਣ ਜਾਣਾ ਇਹਦਾ ਵਧੀਆ।
ਹੈਗੇ ਹਜੇ ਵੀ ਖਾਸੇ ਨਾ।
ਹਾਂ, ਬਹੁਤ ਆ ਵਿੱਚ।
ਉਹ ਦੇਖੋ ਜੀ, ਇੰਨੇ ਵਿੱਚ ਖਾਸੇ ਰਹਿ ਗਏ ਨਾ ਵਿੱਚ।
ਹਾਂਜੀ, ਹੁਣ ਅਸੀਂ ਅਚਾਰ ਬਣਾਉਂਗੇ ਇਹਨਾਂ ਦਾ। ਬਾਕੀ ਤੁਹਾਨੂੰ ਬਣਾਉਂਦੇ ਹੋਏ ਵੀ ਦਿਖਾਉਂਗੇ ਜੀ ਅਚਾਰ ਕਿਸ ਤਰ੍ਹਾਂ ਪਾਉਂਦੇ ਆ ਅਸੀਂ। ਵੈਸੇ ਤਲ ਕੇ ਵੀ ਬਣ ਜਾਂਦਾ ਔਰ ਕੱਟ ਕੇ ਵੀ ਬਣ ਜਾਂਦਾ ਵੀ ਜੀ। ਬਾਕੀ ਇਹ ਸ਼ੋਲੰਗ ਜੀ ਹਲੇ ਕੱਚੇ ਆ ਜੀ, ਪੱਕ ਲੈਣ ਦੋ, ਪੀਲੇ ਹੋ ਜਾਣ ਦੋ ਇਹਨਾਂ ਨੂੰ। ਇਹ ਛੋਲੰਗ ਜੀ ਖਾ ਵੀ ਹੋ ਜਾਂਦੇ ਆ। ਨੂਣ ਮਿਰਚ ਪੀਹੋ, ਹਰੀ ਮਿਰਚ, ਗਰਮ ਮਸਾਲਾ ਸਾਰਾ ਕੁਝ ਪੀਹ ਕੇ ਰੱਖ ਲਓ ਜੀ ਕੌਲੀ 'ਚ, ਖੱਟਾ ਕੱਟੋ, ਇੱਕ ਇੱਕ ਪੀਸ ਲਾ ਕੇ ਖੱਟੇ ਨਾਲ ਖਾਓ ਜੀ ਧੁੱਪਾਂ 'ਚ ਘੁੰਮ ਘੁੰਮ ਕੇ। ਫਿਰ ਦੇਖੋ ਜੀ, ਬਾਕੀ ਇਹ ਸਾਡਾ ਵਿਊ ਚੈੱਕ ਕਰੋ ਜੀ ਅੱਜ ਦਾ। ਬਹੁਤ ਵਧੀਆ ਮੌਸਮ ਆ ਜੀ, ਧੁੱਪ ਲੱਗਦੀ ਆ। ਹੁਣ ਥੋੜੇ ਦਿਨ ਤੇ ਲੱਗ ਜਾਣੀ ਜੀ ਠੰਡ ਹੋਣ, ਇੱਧਰ ਵੀ ਧੁੰਦ ਜੀ ਪੈਣ। ਹੁਣ ਤਾਂ ਸ਼ਾਮ ਸਵੇਰ ਦੀ ਠੰਡ ਆ ਜੀ, ਪਰ ਦਿਨੇ ਹਵਾ ਚੱਲਦੀ ਰਹਿੰਦੀ ਆ, ਉਹਦੇ ਕਰਕੇ ਆ ਠੰਡ। ਬਾਕੀ ਖੱਟੇ ਦਾ ਅਚਾਰ ਜਿਹਨੇ ਜਿਹਨੇ ਖਾਣਾ ਸਾਨੂੰ ਦੱਸਿਓ ਕਮੈਂਟਾਂ 'ਚ, ਅਸੀਂ ਤੁਹਾਨੂੰ ਭੇਜੂਗੇ ਜੀ ਪਾਰਸਲ ਜੀ। ਬਾਕੀ ਹੁਣ ਆਹ ਜੀ ਇੱਧਰ ਤੁਸੀਂ ਜਾਣਦੇ ਆ ਜੀ, ਮਕਾਨ ਖੜਾ ਕਰਿਆ ਤਾ ਜੀ, ਇਹ ਲੈਂਟਰ ਤੇ ਬਿਨਾਂ ਹਲੇ ਰਹਿੰਦਾ ਹੀ ਜੀ। ਬਾਕੀ ਹੁਣ ਲੈਂਟਰ ਦੀ ਤਿਆਰੀ ਆ ਜੀ, ਲੱਗੇ ਵੇ ਜੀ ਪੈਸੇ ਪੂਸੇ ਜੋੜਨ ਕਰਨ, ਸਮਾਨ ਸਮੂਨ ਦੀ ਸੈਟਿੰਗ। ਹੁਣ ਲੈਂਟਰ ਪਾਉਣਾ ਜੀ ਬਸ, ਦੇਖਦੇ ਆ ਮਹੀਨੇ ਦੇ 15-16 ਤਰੀਕ ਤੋਂ ਬਾਅਦ ਬਾਅਦ ਦੇਖਦੇ ਆ, ਲੈਂਟਰ ਦੀ ਤਿਆਰੀ ਹੈ ਜੀ। ਲੈਂਟਰ ਪਾਉਂਗੇ ਜੀ, ਬਹੁਤ ਦਿਨ ਹੋ ਗਏ ਜੀ ਬਿਨਾਂ ਲੈਂਟਰ ਤੇ। ਤੁਹਾਨੂੰ ਪਤਾ ਹੀ ਜਿਸ ਤਰ੍ਹਾਂ ਕਿ ਅਸੀਂ ਪਾ ਰਹਿੰਦੇ ਗੁਰਦੁਆਰਾ ਸਾਹਿਬ ਜੀ। ਫਿਰ ਲੈਂਟਰ ਪਾਉਂਗਾ, ਤਿਆਰੀ ਹੋਊਗੀ ਜੀ, ਫਿਰ ਇੱਧਰ ਆਉਂਗੇ ਜੀ।